ਮੇਰੀ ਮੇਰੀ ਫਿਰੇ ਕੂਕਦਾ, ਦੱਸ ਕਿੱਥੇ ਤੇਰਾ ਵੇ। ਚਾਰ ਦਿਨਾਂ ਦਾ ਮੇਲਾ ਏਥੇ, ਜੋਗੀ ਵਾਲਾ ਫੇਰਾ ਵੇ। ਫੇਰੀ ਪਾ ਪਰਦੇਸੀਆ ਏਥੋਂ, ਬੰਨ੍ਹ ਗੁੱਥਲੀਆਂ ਮੁੜ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਭਾਂਡਾ ਹੈ ਖੁੱਲ੍ਹਮ ਖੁੱਲ੍ਹਾ, ਉੱਚੀਆਂ ਕੋਠੀਆਂ ਕਾਰਾਂ ਨੇ। ਅੰਤਮ ਵੇਲੇ ਕੰਮ ਨਾ ਆਉਣਾ ਸੱਜਣ ਮਿੱਤਰ ਯਾਰਾਂ ਨੇ। ਅੰਤਮ ਵੇਲੇ ਕੰਮ ਨਹੀਂ ਆਉਣਾ ਸੱਜਣ ਮਿੱਤਰ ਯਾਰਾਂ ਨੇ। ਘਾਹ ਰੂਪ ਇਸ ਹਲ ਦੇ ਅੰਦਰ ਵਾਂਗ ਕੱਖਾਂ ਦੇ ਰੁਲ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਇੱਕ ਵੀ ਧੇਲਾ ਨਾਲ ਨੀ ਜਾਣਾ, ਕਾਹਨੂੰ ਠੱਗੀਆਂ ਕਰਦਾ ਏ। ਪਲ ਦੇ ਵਿੱਚ ਬੇਗਾਨੇ ਹੋਣਾ, ਜਿਨ੍ਹਾਂ ਦੇ ਲਈ ਮਰਦਾ ਏ। ਮੁੜ ਕੇ ਫੇਰ ਪਰਤ ਨਹੀਂ ਹੋਣਾ, ਮੋੜ ਮੌਤ ਦਾ ਮੁੜ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ।
ਵੱਡੇ ਵਡੇਰੇ ਕਿੱਥੇ ਨੇ ਤੇਰੇ, ਸੋਚ ਕੇ ਜਰਾ ਵਿਚਾਰ ਕਰੀਂ। ਇਹ ਦੁਨੀਆ ਮੋਹ ਦਾ ਫੰਦਾ, ਸਮਝ ਕੇ ਜਰਾ ਪਿਆਰ ਕਰੀਂ। ਰੱਬ ਤਾਂ ਤੈਨੂੰ ਯਾਦ ਨਹੀਂ ਰਹਿਣਾ, ਜੇ ਦੁਨੀਆ ਵਿੱਚ ਜੁੜ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਸ਼ਾਹ ਸਿਕੰਦਰ ਕੌਰਵ ਵਰਗੇ ਪਾ ਕੇ ਫੇਰੀਆਂ ਤੁਰ ਗਏ ਨੇ। ਵੱਡੇ ਵੱਡੇ ਰਾਜੇ ਇੱਥੋਂ ਸਭ ਕੁਝ ਛੱਡ ਕੇ ਤੁਰ ਗਏ ਨੇ। ਜਿਸ ਦਿਨ ਕਾਲ ਸੁਹਾਗਾ ਫਿਰਿਆ, ਵਾਂਗ ਮਿੱਟੀ ਦੇ ਪੁਰ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਆ ਖਾਲੀ ਹੱਥ ਤੂੰ ਤੁਰ ਜੇਗਾ। ਵੱਡੇ ਵਡੇਰੇ ਕਿੱਥੇ ਨੇ ਤੇਰੇ, ਸੋਚ ਕੇ ਜਰਾ ਵਿਚਾਰ ਕਰੀਂ। ਇਹ ਦੁਨੀਆ ਈ ਮੋਹ ਦਾ ਫੰਦਾ, ਸਮਝ ਕੇ ਜਰਾ ਪਿਆਰ ਕਰੀਂ। ਰੱਬ ਤਾਂ ਤੈਨੂੰ ਯਾਦ ਨਹੀਂ ਰਹਿਣਾ, ਜੇ ਦੁਨੀਆ ਵਿੱਚ ਜੁੜ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਨੇਕੀ ਕਰ ਲੈ, ਛੱਡ ਦੇ ਬਰੀਆਂ, ਸਿਮਰ ਲੈ ਉਸ ਅਕਾਲ ਤਾਈਂ। ਜੋ ਪਰਮੇਸ਼ਰ ਹੈ ਪਾਇਆ, ਜੋ ਪਰਮੇਸ਼ਰ ਨੇ ਹੈ ਪਾਇਆ, ਹਲ ਕਰ ਉਸ ਸਵਾਲ ਤਾਈਂ। ਬਿਨਾ ਨਾਮ ਦੇ ਰਿਹਾ ਝੂਰਦਾ, ਸਾਹ ਮੁੱਕੇ ਫਿਰ ਝੁਰ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ।
ਹੋ ਧਨ ਦੌਲਤ ਨੇ ਨਾਲ ਨੀ ਜਾਣਾ, ਕਰ ਲੈ ਨੇਕ ਕਮਾਈਆਂ ਤੂੰ। ਅੰਮ੍ਰਿਤ ਵੇਲਾ ਸਾਂਭ ਲੈ ਬੰਦਿਆ, ਛੱਡ ਕੇ ਬੇਪਰਵਾਹੀਆਂ ਨੂੰ। ਫੇਰ ਮੌਤ ਦਾ ਭੈ ਹੈ ਕਾਹਦਾ, ਜੇ ਸਾਹਿਬ ਨਾਲ ਜੁੜ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਪੂੰਜੀ ਲੈ ਸਾਹਾਂ ਦੀ ਆਇਆ, ਨਾਮ ਦੀ ਖੱਟੀ ਕਰ ਜਾਵੀਂ। ਭਵ ਸਾਗਰ ਈ ਡੂੰਘਾ ਬਹੁਤਾ, ਨਾਮ ਦੇ ਬੇੜੇ ਚੜ੍ਹ ਜਾਵੀਂ। ਜੈਮਲ ਸਿੰਘ ਕਹੇ ਸੈਦੋ ਵਾਲਾ, ਵਾਂਗ ਪਤਾਸੇ ਖੁਰ ਜਾਏਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਰੰਗਲੀ ਦੁਨੀਆ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ।